ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਇੱਕ ਕਹਾਵਤ ਸੁਣੀ ਹੋਣੀ ਆ ਵੀ ਜਿਹੜੀ ਸੁਨਿਆਰਿਆਂ ਦੀ ਮਿੱਟੀ ਆ ਨਾ, ਉਹਦੇ ਵਿੱਚ ਵੀ ਸੋਨਾ ਆ, ਮਤਲਬ ਉਹਨਾਂ ਦੀ ਮਿੱਟੀ ਵੀ ਸੋਨਾ ਆ। ਤੇ ਜਿੱਦਾਂ ਉਹ ਜਦੋਂ ਨਾਲੀਆਂ ਸਾਲ ਬਾਅਦ ਦੀਵਾਲੀ ਤੇ ਸਾਫ਼ ਕਰਾਉਂਦੇ ਆ, ਤੇ ਉਦੋਂ ਕਹਿੰਦੇ ਉਹਨਾਂ ਦੀ ਨਾਲੀਆਂ ਵਿੱਚੋਂ ਵੀ ਸੋਨਾ ਨਿਕਲਦਾ। ਸੋ ਅਸੀਂ ਅੱਜ ਵੀਰ ਦੀ ਦੁਕਾਨ ਤੇ ਆਏ ਸੀਗੇ ਤੇ ਮੈਂ ਭਰਾ ਨੂੰ ਕਿੰਨੇ ਦਿਨਾਂ ਦਾ ਕਹਿੰਦਾ ਸੀ, ਮੈਂ ਕਿਹਾ ਭਾਜੀ ਉਹ ਯਾਰ ਦਿਖਾਲ ਤਾਂ ਸਹੀ ਵੀ ਅਸੀਂ ਵੀ ਦੇਖੀਏ। ਜਦੋਂ ਸੁਨਿਆਰੇ ਜਿਹੜੇ ਆ ਉਹ ਤਾਂ ਜਾਣਦੇ ਆ ਇਸ ਚੀਜ਼ ਨੂੰ, ਅਸੀਂ ਆਮ ਲੋਕ ਨਹੀਂ ਜਾਣਦੇ ਹੈਗੇ ਵੀ ਇਹਨਾਂ ਦੀ ਮਿੱਟੀ ਚੋਂ ਸੋਨਾ ਨਿਕਲਦਾ ਕਿੱਦਾਂ ਆ। ਤੇ ਜਦੋਂ ਇਹ ਝਾੜੂ ਮਾਰਦੇ ਆ ਤੇ ਉਹ ਵੀ ਗੱਲ ਤੁਹਾਨੂੰ ਪਤਾ ਵੀ ਅੰਦਰਲੀ ਸਾਈਡ ਨੂੰ ਮਾਰਦੇ ਆ, ਬਾਹਰ ਨੂੰ ਝਾੜੂ ਵੀ ਨਹੀਂ ਮਾਰਦੇ ਹੈਗੇ। ਇਹ ਗੱਲਾਂ ਬਾਤਾਂ ਜਿੱਦਾਂ ਮੇਰੇ ਲਈ ਵੀ ਨਵੀਆਂ ਸੀ, ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾਲ ਦਈਏ। ਤੇ ਆਹ ਤੁਹਾਨੂੰ ਨਾਲ ਨਾਲ ਦਿਖਾਲਦੇ ਵੀਡੀਓ, ਤੁਹਾਨੂੰ ਮਿੱਟੀ ਵਿੱਚੋਂ ਸੋਨਾ ਨਿਕਲਦਾ ਦਿਖਾਲਦੇ ਆ ਅੱਜ। ਲਓ ਵੀ ਦੋਸਤੋ, ਹੁਣ ਆਪਾਂ ਜਾਂਦੇ ਆ, ਭਾ ਲੱਗਾ ਆ ਝਾੜੂ ਫੇਰਨ, ਉਹ ਦੇਖ ਲਓ, ਤੁਹਾਨੂੰ ਦਿਖਾਲ ਦਿੰਨੇ ਆ। ਭਾਜੀ, ਮਾੜਾ ਇੱਧਰ ਨੂੰ ਹੋਈਓ, ਮੈਂ ਕਿਹਾ ਕਿਤੇ ਕਹਿਣ ਹੀ ਨਾ ਵਿੱਚ ਸੋਨਾ ਸਿੱਟਤਾ ਆਪ ਹੀ।
ਸਵੇਰੇ ਸਵੇਰੇ ਹੀ ਆ ਗਏ।
ਹੋਰ ਹੋਰ ਭਰਾ, ਅੱਜ ਮਾਰ ਲਿਆ ਛਾਪਾ ਸਵੇਰੇ ਸਵੇਰੇ।
ਹਾਂਜੀ ਹਾਂਜੀ, ਕੀ, ਉਹ ਮੈਂ ਨਿਆਰਾ ਸਾਫ਼ ਕਰਦਾ ਪਿਆ ਜੀ।
ਇਹ ਭਾਜੀ, ਇਹ ਨਿਆਰਾ ਕਹਿੰਦੇ ਇਹਨੂੰ, ਹਨਾ?
ਹਾਂਜੀ ਹਾਂਜੀ।
ਤੇ ਇਹ ਭਾਜੀ, ਜਿੱਦਾਂ ਮਤਲਬ ਤੁਸੀਂ ਮਿੱਟੀ ਹੁਣ ਥੱਲਿਓਂ ਐਨ ਸਾਫ਼ ਕੀਤੀ ਆ ਯਾਰ, ਤੁਸੀਂ, ਮੈਂ ਕਹਿੰਦਾ ਤੁਹਾਡੀ ਤੇ ਮਿੱਟੀ ਵੀ ਸੋਨੇ ਵਾਲੀ ਆ।
ਹਾਂਜੀ ਹਾਂਜੀ।
ਕਹਿੰਦੇ ਵੀ ਪੰਜਾਬ ਦੀ ਮਿੱਟੀ ਜਿਹੜੀ ਸੋਨਾ ਉੱਗਦੀ ਆ, ਆਪਣੇ ਖੱਤਿਆਂ ਵਿੱਚ ਵੀ ਉੱਗਦਾ ਸੋਨਾ।
ਹਾਂਜੀ ਹਾਂਜੀ।
ਤੇ ਇਦਾਂ ਸੁਨਿਆਰਿਆਂ ਦੀ ਮਿੱਟੀ ਚੋਂ ਵੀ ਸੋਨਾ ਉੱਗਦਾ।
ਹਾਂਜੀ।
ਭਾਈ, ਤੁਸੀਂ ਬਾਹਰ ਨੂੰ ਝਾੜੂ ਕਾਹਤੇ ਨਹੀਂ ਮਾਰਦੇ?
ਸਾਡਾ ਸੋਨਾ ਬਾਹਰ ਖਿੱਲਰ ਜਾਂਦਾ ਜੀ ਤੇ ਲੱਭਦਾ ਨਹੀਂ ਹੈਗਾ। ਅੰਦਰ ਅੰਦਰ ਝਾੜੂ ਮਾਰਾਂਗੇ ਤੇ ਸਾਡਾ ਮਿਲ ਜਾਂਦਾ ਸੋਨਾ।
ਠੀਕ ਆ। ਭਾਜੀ ਨੇ ਦੇਖੋ ਜੀ, ਆਹ ਕੌਲੀ ਰੱਖ ਲਈ ਆ ਤੇ ਆਹ ਦੇਖੋ ਮਿੱਟੀ, ਤੁਹਾਨੂੰ ਦਿਖਾਲਦੇ ਹੁਣੇ। ਇਹ ਤਜਰਬਾ ਹੀ ਆ ਕਿ ਜ਼ਿੰਦਗੀ ਦਾ, ਜਿਹਨੇ ਨਹੀਂ ਦੇਖਿਆ ਉਹਦੇ ਲਈ ਨਵੀਂ ਚੀਜ਼ ਆ, ਮੇਰੇ ਲਈ ਵੀ ਨਵੀਂ ਚੀਜ਼ ਆ, ਮੈਂ ਵੀ ਨਹੀਂ ਦੇਖਿਆ। ਆਹ ਲਓ ਬਈ, ਆਹ ਭਾਜੀ ਨੇ ਆਹ ਮਿੱਟੀ ਜਿਹੀ ਚੱਕ ਲਈ ਆ ਵਿੱਚੋਂ। ਆਹ ਲਓ, ਆਹ ਮਿੱਟੀ ਆ ਬਈ, ਆਹ ਸਾਰੀ ਮਿੱਟੀ ਆ। ਇਹ ਮਿੱਟੀ ਵਿੱਚੋਂ ਤੁਹਾਨੂੰ ਹੁਣ ਸੋਨਾ ਕੱਢ ਕੇ ਦਿਖਾਲਣਾ। ਇਸ ਵੀਡੀਓ ਨਾਲ ਅੱਜ ਜੁੜੇ ਰਹੀਓ, ਅੱਜ ਨਵੀਂ ਚੀਜ਼ ਤੁਹਾਨੂੰ ਕਰਕੇ ਦਿਖਾਲਣੀ ਆ। ਭਾਜੀ ਨੇ ਥੱਲਿਓਂ ਐਨ ਆਹ ਕੱਢ ਲਿਆ ਆ ਮਾਲਕਦਾਮ। ਤੇ ਭਾਜੀ, ਇਹ ਕਿੰਨੇ ਚਿਰ ਬਾਅਦ ਕਰਦੇ ਹੁੰਦੇ ਸਫਾਈ?
ਤੇ ਉਦਾਂ ਤਾਂ ਸਾਲ ਬਾਅਦ ਕਰੀਦੀ ਜੀ। ਮੇਰਾ ਸਮਾਨ ਥੋੜਾ ਜਿਹਾ ਸੋਨਾ ਗਵਾਚ ਗਿਆ ਸੀਗਾ।
ਅੱਛਾ ਜੀ।
ਤੇ ਉਹ ਮੈਂ ਲੱਭਿਆ ਸੀਗਾ ਤੇ ਹੁਣ ਮੈਂ ਕਿਹਾ ਦੁਬਾਰਾ ਥੋੜੀ ਜਿਹੀ ਕਰਕੇ ਦੇਖ ਲਾਂ, ਜੇ ਨਿਕਲ ਜਾਏ ਤਾਂ ਕੁਛ।
ਠੀਕ ਹੈ ਜੀ। ਆ ਭਾਜੀ ਹੁਣ ਤੁਹਾਨੂੰ ਨਾ ਅਸੀਂ ਲੈ ਕੇ ਜਾਂਦੇ ਆ ਇੱਧਰ, ਤੁਹਾਨੂੰ ਚੱਲਦੇ ਆ, ਆ ਜਾਓ। ਅਸੀਂ ਹੁਣ ਬਾਹਰ ਨੂੰ ਚੱਲੇ ਆ ਤੇ ਭਾਜੀ ਲੱਗਾ ਆ ਸੋਨੇ ਕੱਢਣ ਮਿੱਟੀ ਵਿੱਚੋਂ।
ਇਹ ਪਾਣੀ ਨਾਲ ਧੋਣਾ ਪੈਣਾ ਜੀ।
ਅੱਛਾ, ਇੱਧਰਲੇ ਪਾਸੇ ਆਓ ਭਾਜੀ।
ਪਾਣੀ ਨਾਲ ਧੋ ਕੇ
ਆ ਭਾਜੀ ਤੁਹਾਨੂੰ ਨਾਲੋਂ ਨਾਲ ਦਿਖਾਲਦੇ ਵੀ ਆ। ਆਹ ਦੇਖੋ, ਆਹ ਮਿੱਟੀ ਆ, ਭਾਜੀ ਨੇ ਮਿੱਟੀ 'ਚ ਪਾਣੀ ਪਾਉਣ ਲੱਗ ਪਿਆ। ਇਹ ਤੁਹਾਨੂੰ ਕਰਕੇ ਸਫਾਈ ਸਾਰੀ ਦਿਖਾਲਦਾ ਅੱਜ। ਤੇ ਆਪਾਂ ਤਾਂ ਯਾਰ ਪਹਿਲੀ ਵਾਰ ਦੇਖਣ ਲੱਗੇ ਆ ਇਹ ਚੀਜ਼, ਪਤਾ ਨਹੀਂ ਕਿਸੇ ਨੇ ਸ਼ਾਇਦ ਦੇਖੀ ਵੀ ਹੋਵੇ। ਬਾਕੀ ਜਿਨ੍ਹਾਂ ਦੀਆਂ ਸੋਨੇ ਦੀਆਂ ਦੁਕਾਨਾਂ, ਉਹਨਾਂ ਤੋਂ ਦੇਖੀ ਹੋਣੀ। ਹਾਂਜੀ ਭਾਜੀ।
ਹਾਂ, ਚੱਲਦਾ ਰਹਿੰਦਾ ਜੀ ਕੰਮ ਸ਼ਹਿਰ ਦੇ ਵਿੱਚ, ਜਲੰਧਰ ਜਿਹੜੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹੈਗੀਆਂ, ਹਾਂਜੀ, ਸ਼ੋਰੂਮ ਆ।
ਹਾਂਜੀ।
ਤੇ ਉੱਥੇ ਕਾਰੀਗਰ ਜਿਹੜੇ ਆ ਸਵੇਰੇ 6 ਵਜੇ, 5 ਵਜੇ ਸ਼ੁਰੂ ਹੋ ਜਾਂਦੇ ਆ।
ਵੱਡੀਆਂ ਦੁਕਾਨਾਂ ਤੇ ਤਾਂ ਰੋਜ਼ ਹੀ ਫਿਰਦਾ ਹੋਣਾ।
ਹਾਂਜੀ ਹਾਂਜੀ। ਤੇ ਉਹ ਝਾੜੂ ਲਾਉਂਦੇ ਆ ਤੇ ਉਹਦੇ ਨਾਲ ਉਹਨਾਂ ਨੂੰ ਮਿਲਦਾ ਕੁਛ ਸੋਨਾ ਤਾਂ ਹੀ
ਭਾਜੀ, ਇਹ ਕਿੰਨੇ ਕੁ ਦਾ ਨਿਕਲ ਆਉਂਦਾ ਹੁੰਦਾ?
ਇਹ ਤਾਂ ਜੀ ਜੇ ਤਾਂ ਸਾਲ ਬਾਅਦ ਕਰੀਏ ਤਾਂ ਫਿਰ ਲੱਖ ਰੁਪਏ ਤੋਂ ਉੱਪਰ ਹੀ ਨਿਕਲਦਾ, ਲੱਖ 2 ਲੱਖ ਦਾ ਵੀ ਨਿਕਲ ਜਾਂਦਾ। ਸੋਨਾ ਮਹਿੰਗਾ ਹੋਇਆ ਬਹੁਤ। ਤੇ ਪਹਿਲਾਂ ਪਹਿਲਾਂ ਵੀ
ਮਤਲਬ ਇਹ ਤੁਹਾਡੀ ਸੇਵਿੰਗ ਹੁੰਦੀ ਆ?
ਸੇਵਿੰਗ, ਸੇਵਿੰਗ।
ਵੀ ਜਦੋਂ ਲੱਖ ਰੁਪਈਆ ਚਾਹੀਦਾ, ਝਾੜੂ ਮਾਰ ਲਓ ਥੱਲੇ, ਹੈ ਨਾ? ਇਹਨਾਂ ਦਾ ਸੂਤ ਆ ਵੀ ਜਦੋਂ ਲੱਖ ਰੁਪਈਆ ਚਾਹੀਦਾ ਆ।
ਇਹ ਦੀਵਾਲੀ ਦੇ ਲਾਗੇ ਜਾ ਕੇ ਅਸੀਂ ਕਰਦੇ ਹੁੰਦੇ ਆ।
ਵੀ ਉਦੋਂ ਪਟਾਕੇ ਪਟੂਕੇ ਲਿਆਉਣ ਲਈ, ਪੈਸੇ ਪੂਸੇ ਖਰਚਣ ਲਈ, ਮਠਿਆਈਆਂ ਮਠੂਈਆਂ, ਗਿਫਟ ਗੁਫਟ ਤਾਂ।
ਹਾਂਜੀ, ਹਾਂਜੀ, ਸਾਲ ਦੀ ਮਿਹਨਤ ਜਿਹੜੀ ਹੈ ਫਿਰ ਉਸ ਵੇਲੇ ਪਤਾ ਲੱਗਦੀ।
ਇਹ ਸਾਲ ਬਾਅਦ ਇਹਨਾਂ ਨੂੰ ਜੀ।
ਹਾਂਜੀ।
ਮਤਲਬ ਲਾ ਲਓ ਵੀ ਇੱਕ ਦੁਕਾਨ ਆ ਪਿੰਡ ਵਿੱਚ ਤੇ ਉੱਥੋਂ ਲੱਖ ਰੁਪਏ ਦਾ ਨਿਕਲਦਾ, ਵੱਡੀਆਂ ਦੁਕਾਨਾਂ ਤੋਂ ਕਿੰਨਾ?
ਨਾਗ ਦੇਵਤਾ ਨਿਕਲੇ ਛੋਟੇ ਜਿਹੇ।
ਹਾਂ, ਇਹ ਚਾਂਦੀ ਦਾ ਨਾਗ ਆ, ਇਹ ਵੀ ਉਦੋਂ ਝਾੜੂ ਮਾਰਦੇ ਤੇ ਨਿਕਲਿਆ ਭਾਈ ਨੇ।
ਚਾਂਦੀ ਦੇ।
ਹੁਣ ਤੁਹਾਨੂੰ ਆਹ ਸੋਨਾ ਨਾਲ ਨਾਲ ਦਿਖਾ ਲੈਣਾ ਅਸੀਂ ਇਹ ਚੀਜ਼ ਵੀ। ਦੇਖੋ।
ਜਦੋਂ ਇਹ ਸਾਫ਼ ਹੁੰਦਾ ਆ, ਮਿੱਟੀ ਨਿਕਲ ਜਾਂਦੀ ਹੈ, ਸੋਨਾ ਥੱਲੇ ਪੈ ਜਾਂਦਾ, ਭਾਰਾ ਹੁੰਦਾ ਹੈ ਸੋਨਾ।
ਹਾਂਜੀ, ਹਾਂਜੀ।
ਤੇ ਬਾਕੀ ਸਾਰੀਆਂ ਚੀਜ਼ਾਂ ਧਾਤੂਆਂ ਹਲਕੀਆਂ ਹੁੰਦੀਆਂ।
ਉਹ ਦੇਖੋ, ਨਾਲ ਨਾਲ ਸਫਾਈ ਹੋਈ ਜਾਂਦੀ ਆ ਤੇ ਤੁਹਾਨੂੰ ਜ਼ੂਮ ਵੀ ਕਰਕੇ ਮੈਂ ਦਿਖਾਊਂਗਾ ਜਦੋਂ ਸੋਨਾ ਨਿਕਲਿਆ। ਭਾਜੀ, ਹੋਰ ਮਿੱਟੀ ਕੱਢ ਵਿੱਚੋਂ, ਹਜੇ ਦਿਸਣ ਨਹੀਂ ਲੱਗਾ।
ਨਹੀਂ, ਨਹੀਂ।
ਹਜੇ ਗੱਲ ਬਣੀ ਨਹੀਂ।
ਕੋਈ ਨਹੀਂ, ਕੋਈ ਨਹੀਂ ਭਾਜੀ।
ਵੀ ਦੇਖਣ ਵਾਲਿਆਂ ਨੂੰ ਵੀ ਯਾਰ, ਹੁਣ ਜਿਹਨੇ ਹੁਣ ਟਾਈਮ ਖਰਾਬ ਕੀਤਾ ਵੀਡੀਓ ਦੇਖਣ ਤੇ, ਉਹਨੂੰ ਦੇਖਣਾ ਵੀ ਚਾਹੀਦਾ ਆ।
ਨਹੀਂ, ਨਹੀਂ, ਕੋਈ ਨਹੀਂ।
ਇਹ ਲਓ ਬਈ, ਮਾੜਾ ਮਾੜੀ ਚਮਕ ਆਉਣ ਲੱਗ ਪਈ ਆ, ਨਗ ਵਗੈਰਾ ਤਾਂ ਦਿਸਣ ਲੱਗ ਪਿਆ।
ਹਾਂਜੀ।
ਭਾਈ, ਜੇ ਨਾ ਸੋਨਾ ਨਿਕਲਿਆ ਯਾਰ, ਵੀਡੀਓ ਵਾਲੇ ਮੈਨੂੰ ਕਹਿਣ ਨਾ ਯਾਰ, ਕਹਿਣਾ ਸਾਡਾ ਸਮਾਂ ਖਰਾਬ ਕਰਤਾ।
ਨਹੀਂ, ਨਹੀਂ, ਉਹ ਥੋੜਾ ਬਹੁਤਾ ਤਾਂ ਨਿਕਲੂਗਾ ਜੀ, ਇਦਾਂ ਨਹੀਂ। ਮੈਂ ਜੇ ਥੋੜਾ ਜ਼ਿਆਦਾ ਟਾਈਮ ਹੁੰਦਾ ਵੀ ਆਪਾਂ ਤਸੱਲੀ ਨਾਲ ਕਰਨਾ, ਹੁਣ ਮੈਂ ਕਾਹਲੀ ਕਾਹਲੀ ਕਰਦਾ ਪਿਆ।
ਅੱਛਾ, ਮੈਂ ਫੇਰ ਥੱਲਿਓਂ ਐਂ ਚੱਜ ਨਾਲ ਝਾੜੂ ਮਾਰਨਾ।
ਫੇਰ ਰੁੜ੍ਹ ਵੀ ਜਾਂਦਾ ਵਿੱਚ, ਇਹਦੇ ਵਿੱਚ ਵੀ ਚਲ ਜਾਂਦਾ।
ਹਾਂ, ਚਲੋ ਕੋਈ ਨਹੀਂ, ਆਪਾਂ ਜਿੱਦਾਂ ਵੀ ਆ ਦਿਖਾ ਲਈਏ ਤਾਂ ਸਹੀ ਯਾਰ।
ਹਾਂਜੀ।
ਇਹ ਸਿਸਟਮ ਜਿਹੜਾ ਨਿਆਰਾ ਕਹਿੰਦੇ ਇਹਨੂੰ, ਨਿਆਰਾ।
ਆਹ ਦੇਖਿਓ।
ਫੇਰ ਦੱਸ ਦੂੰ ਮੈਂ ਇੱਕ ਵਾਰੀ।
ਹਾਂਜੀ।
ਇਹ ਰੁਕ ਜਾਓ।
ਇਹ ਜੇ ਆਪਾਂ ਇੱਕ ਮੁੱਠ ਨਾਲ ਇੰਨਾ ਕੱਢ ਸਕਦੇ ਹਾਂ ਤੇ ਸਾਰੀ ਦੁਕਾਨ ਸਾਫ਼ ਕਰਾਂਗੇ ਤਾਂ ਫੇਰ ਤਾਂ ਕੱਢ ਲਾਂਗੇ 5-7 ਗ੍ਰਾਮ।
ਸਹੀ ਹੈ, 5-7 ਗ੍ਰਾਮ ਹੈ।
ਹਾਂਜੀ।
ਯਾਰ, 5-7 ਗ੍ਰਾਮ ਨਾਲ ਅਸੀਂ ਵਿਆਹ ਕਰ ਲਈਦਾ ਇੰਨੇ ਕੁ ਨਾਲ। ਤੁਹਾਡੇ ਇੰਨਾ ਕੁ ਦੁਕਾਨਾਂ ਵਿੱਚ ਰੁਲਿਆ ਫਿਰਦਾ। ਭਾਈ, ਟਿਕਾ ਤਾਂ ਮਾੜਾ, ਟਿਕਾਈਂ ਤਾਂ।
ਇੱਕ ਮਿੰਟ, ਇੱਕ ਮਿੰਟ ਭਾਜੀ, 2 ਮਿੰਟ ਬਸ।
ਅੱਛਾ, ਇੱਕ ਪਾਣੀ ਹੋਰ ਰਹਿ ਗਿਆ।
ਹਾਂਜੀ, ਉਹ ਕਿਉਂਕਿ ਹੈ ਉਹ ਫਿਰ ਤੁਹਾਨੂੰ ਵੀ ਨਜ਼ਰ ਆਊਗਾ ਕੁਛ ਹੈਗਾ।
ਹਾਂ, ਨਗ ਤਾਂ ਦਿਸਣ ਲੱਗ ਪਿਆ।
ਹਾਂਜੀ, ਹੁਣ ਥੋੜੀ ਜਿਹੀ ਰੇਤਾ ਰਹਿ ਗਈ ਬਸ, ਕਿਉਂਕਿ ਸੋਨਾ ਥੋੜਾ ਜਿਹਾ ਹੀ ਹੁੰਦਾ, ਜ਼ਿਆਦਾ ਨਹੀਂ ਹੁੰਦਾ। ਦੇਖਿਓ ਹੁਣ।
ਚਲੋ ਜੀ, ਇੱਧਰ ਦਿਖਾਲਦੇ ਤੁਹਾਨੂੰ। ਲੱਗ ਪਿਆ ਚਮਕਣ ਭਾਈ, ਟਿਕਾ ਮਾੜਾ ਜਿਹਾ, ਟਿਕਾ।
ਹਾਂਜੀ, ਇੱਕ ਮਿੰਟ। ਆਹ ਦੇਖੋ, ਆਹ ਜਿਹੜੀ ਚੀਜ਼ ਹੈ ਸਾਰੀ ਇਹ ਸੋਨਾ।
ਭਾਜੀ, ਉਹ ਤੇਰੀ ਉਂਗਲ ਮੂਹਰੇ ਆਉਂਦੀ, ਮੈਂ ਇੱਕ ਮਿੰਟ ਚੱਕ ਕੇ ਦਿਖਾ ਦਿੰਦਾ। ਇਹ ਆਹ ਲਓ ਬਈ।
ਹਾਂਜੀ, ਇਹ ਸੋਨੇ ਦੀ ਪੱਤੀ ਆ।
ਆਹ ਸੋਨੇ ਦੀ ਪੱਤੀ ਆ। ਆਹ ਦੇਖੋ, ਆਹ ਜਿੰਨੀ ਜਿੰਨੀ ਚਮਕਿਆ ਸਾਰਾ ਸੋਨਾ ਆ। ਭਾਈ, ਟਿਕਾ ਮਾੜਾ ਜਿਹਾ, ਟਿਕਾ।
ਜਿਹੜਾ ਪੀਲਾ ਪੀਲਾ ਆ।
ਜਿਹੜਾ ਪੀਲਾ ਪੀਲਾ ਸਾਰਾ ਹੀ ਸੋਨਾ ਆ।
ਹਾਂਜੀ।
ਲਓ ਬਈ। ਭਾਜੀ, ਕਿੰਨੇ ਕੁ ਦਾ ਹੋਊਗਾ ਤੇਰੇ ਹਿਸਾਬ ਨਾਲ?
ਇਹ ਮੇਰੇ ਹਿਸਾਬ ਨਾਲ ਅੱਧੇ ਕੁ ਗ੍ਰਾਮ ਹੋਣਾ, 4000 ਤੱਕ ਹੈਗਾ।
4000 ਦਾ ਸੋਨਾ ਜਿਹੜਾ 5 ਮਿੰਟਾਂ 'ਚ ਕੱਢ ਲਿਆ, 5 ਮਿੰਟ ਦੀ ਵੀਡੀਓ, 4000 ਦਾ ਸੋਨਾ।
ਹਾਂਜੀ।
ਉਹ ਦੇਖੋ, ਇਹ ਜਮਸ਼ੇਰ ਦੀਆਂ ਦੁਕਾਨਾਂ ਤੋਂ ਨਿਕਲਿਆ ਸੋਨਾ।
ਆਹ ਦੇਖੋ।
ਭਰਾਵਾ, ਐਵੇਂ ਨਾ ਕਹਿ ਦਈਓ ਵੀ ਆਹ ਬਾਜ਼ਾਰ ਨੇ, ਵੀਰ ਨੇ ਝਾੜੂ ਮਾਰ ਕੇ ਤੇ ਵਿੱਚੋਂ ਕੱਢਿਆ ਆ, ਉਹਨੇ ਇਹਨਾਂ ਦਾ ਹੀ ਖਿੱਲਰਿਆ ਕੱਢਿਆ, ਆਪਣਾ ਹੀ, ਕਿਸੇ ਦਾ ਨਹੀਂ, ਕਿਸੇ ਦਾ ਨਹੀਂ ਲੈ ਕੇ ਆਏ।
ਤੇ ਭਾਜੀ, ਹੁਣ ਇਹਦਾ ਕਰਨਾ ਕੀ ਆ ਫਿਰ ਸੋਨੇ ਦਾ?
ਇਹ ਇਦਾਂ ਕਿ ਸਿੱਟਣਾ ਤਾਂ ਹੈ ਨਹੀਂ ਗਾ, ਅਸੀਂ ਸੰਭਾਲ ਕੇ ਰੱਖ ਲੈਣਾ ਹੈਗਾ। ਜਦੋਂ ਸੋਨਾ ਸਾਡਾ ਹੋਰ ਜ਼ਿਆਦਾ ਇਕੱਠਾ ਹੋ ਜਾਊਗਾ, ਫਿਰ ਉਹਦੇ ਵਿੱਚ ਪਾ ਕੇ ਫਿਰ ਇਹਨੂੰ ਸਾਫ਼ ਕਰ ਲਾਂਗੇ ਲੈਬੋਰਟਰੀ।
ਉਹ ਕਿਤੋਂ ਕਰਾਉਂਦੇ ਹੁੰਦੇ ਜਾਂ ਆਪੇ?
ਹਾਂਜੀ, ਹਾਂਜੀ।
ਤੇ ਉਹਦਾ ਵੀ ਖਰਚਾ। ਤੇ ਭਾਜੀ, ਉਹ ਜਿਹੜੇ ਨਾਲੀ ਵਾਲੇ ਆਉਂਦੇ ਹੁੰਦੇ, ਕਹਿੰਦੇ ਕਈ ਬੰਦੇ ਜਿੱਦਾਂ ਮਤਲਬ ਕੰਮ ਹੀ ਇਹ ਕਰਦੇ ਨਾਲੀਆਂ 'ਚ ਸੋਨਾ ਚੱਕਣ ਦਾ।
ਮਹਾਰਾਜ, ਜਿਹੜੇ ਇਹ ਕੰਮ ਕਰਦੇ ਹੈਗੇ, ਉਹਨਾਂ ਦੀਆਂ ਤਾਂ ਕੋਠੀਆਂ ਬਹੁਤ ਵੱਡੀਆਂ ਵੱਡੀਆਂ ਆ।
ਜਿਹੜੇ ਨਾਲੀਆਂ 'ਚ ਸੋਨਾ ਚੁੱਕਦੇ ਆ?
ਹਾਂਜੀ, ਹਾਂਜੀ, ਉਹ ਰੋਜ਼ ਦੀ 2000, 3000 ਦੀ ਦਿਹਾੜੀ ਪਾ ਕੇ ਜਾਂਦੇ ਉਹ।
ਇੱਕ ਦੁਕਾਨ ਤੋਂ?
ਹਾਂਜੀ, ਇੱਕ ਦੁਕਾਨ ਜਾਣੀ ਸਾਰੀਆਂ ਦੁਕਾਨਾਂ ਦੇ ਨਾਲੀਆਂ ਸਾਫ਼ ਕਰਨੀਆਂ ਉਹਨਾਂ ਨੇ।
ਅੱਛਾ, ਤੇ ਦਿਹਾੜੀ ਪਾ ਕੇ ਜਾਂਦੇ ਤੇ ਫੇਰ ਸੋਨਾ ਵੀ ਲੈ ਜਾਂਦੇ ਉਹ?
ਸੋਨਾ ਲੈ ਜਾਂਦੇ, ਉਹਨਾਂ ਦਾ ਹੀ ਹੁੰਦਾ ਸੋਨਾ, ਉਹਨਾਂ ਨੇ ਮਿਹਨਤ ਕੀਤੀ ਹੁੰਦੀ ਆ। 4 ਵਜੇ ਦੁਕਾਨ ਤੇ ਆ ਜਾਂਦੇ ਉਹ, ਜਾ ਕੇ ਨਾਲੀਆਂ ਝਾੜੂ।
ਭਾਜੀ, 5000 ਤੇ 5 ਮਿੰਟਾਂ 'ਚ ਤੁਸੀਂ ਦਿਹਾੜੀ ਪਾ ਲਈ, ਉਹ ਤੇ ਜ਼ਿਆਦਾ ਹੀ ਪਾਉਂਦੇ ਹੋਣੇ ਆ।
ਉਹ ਹਾਂ, ਉੱਥੇ ਤਾਂ ਉਹਨਾਂ ਦਾ ਕੰਮ ਹੈ, ਉਹਨਾਂ ਨੂੰ ਮਿਲਦਾ ਕੁਛ ਆ, ਤਾਂ ਹੀ ਉਹ ਕਰਦੇ ਉਹ।
ਮਤਲਬ ਕੋਠੀਆਂ ਪਾਈਆਂ ਉਹਨਾਂ ਨੇ?
ਹਾਂਜੀ, ਉਹਨਾਂ ਦੀਆਂ ਕੋਠੀਆਂ ਵਧੀਆ ਆ ਪਈਆਂ। ਕਾਰੀਗਰਾਂ ਤੋਂ ਜ਼ਿਆਦਾ ਵਧੀਆ ਆ।
ਆਹ ਦੇਖ ਲਓ ਵੀ, ਜਿਨ੍ਹਾਂ ਦੀਆਂ ਕਹਿੰਦੇ ਦੁਕਾਨਾਂ ਆ, ਉਹਨਾਂ ਨਾਲੋਂ ਜ਼ਿਆਦਾ ਵਧੀਆ ਉਹਨਾਂ ਦੀਆਂ ਕੋਠੀਆਂ ਆ, ਜਿਹੜੇ ਕੂੜਾ ਨਾਲੀ ਵਿੱਚੋਂ ਹੱਥ ਮਾਰ ਕੇ ਵਿਚਾਰੇ ਕਿੰਨੀ ਮਿਹਨਤ ਕਰਦੇ ਆ, ਪਰ ਦੇਖੋ ਵੀ।
ਉੱਥੇ ਵੀ ਕਿਸੇ ਵੇਲੇ ਜਾ ਕੇ ਆ ਤੁਸੀਂ, ਸੰਡੇ ਵਾਲੇ ਦਿਨ ਜਾ ਕੇ ਆਓ ਉੱਥੇ 6 ਵਜੇ, 6, 6:30, 7 ਵਜੇ।
ਸਵੇਰੇ ਸਵੇਰੇ?
ਹਾਂਜੀ, ਉਹ ਤੁਹਾਨੂੰ ਪੂਰੀ ਡਿਟੇਲ ਦੱਸਣਗੇ ਕਿੱਦਾਂ ਕਿੱਦਾਂ
ਸੋਨਾ ਨਿਕਲਦਾ ਹੈ।
ਨਿਕਲਦਾ।
ਇੱਕ ਵਾਰੀ ਸੋਨਾ ਫੇਰ ਦੇਖ ਲਓ ਭਰਾ। ਭਾਜੀ ਕਿੱਥੇ ਗਿਆ? ਆਹ ਦੇ।
ਵਿੱਚ ਨਿਕਲਦਾ।
ਤੇ ਆਹ ਦੇਖੋ, ਆਹ ਭਾਜੀ ਨੇ ਕੱਢਿਆ ਸੋਨਾ। ਮੈਂ ਇੱਕ ਮਿੰਟ ਜ਼ੂਮ ਕਰਕੇ ਦਿਖਾ ਦਵਾਂ ਭਰਾਵਾ, ਵੀਡੀਓ ਬਣਾਈ ਦਾ ਵੀ ਫਾਇਦਾ ਵੀ ਹੋ ਜਾਵੇ, ਵੀ ਤੁਸੀਂ ਕਹੋਗੇ ਵੀ ਖਰੇ ਉਦਾਂ ਹੀ ਮਾਰੀ ਜਾਂਦੇ ਆ। ਆਹ ਦੇਖੋ ਜੀ, ਆਹ ਜਿੰਨਾ ਚਮਕਦਾ ਇਹ ਸਾਰਾ ਸੋਨਾ ਆ। ਆਹ ਜਿਹੜੀ ਚੀਜ਼ ਆ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਪਰ ਆਹ ਸੋਨਾ ਆ ਬਾਈ।
ਤੁਸੀਂ ਹੁਣ
ਵਿੱਚ ਨਗ ਵੀ ਆ, ਵਿੱਚ ਸੋਨਾ ਵੀ ਆ। ਹਾਂਜੀ ਭਾਜੀ।
ਪਾਲਿਸ਼ ਵੀ ਕਰਾਣੀ ਤਾਂ ਰਿੰਗ ਕਰਾ ਲਓ, 1 ਸਕਿੰਟ ਲੱਗਣਾ ਹੈਗਾ ਤੇ ਉਹਦੇ ਹਾਂਜੀ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਤੁਹਾਡੀ ਹੋ ਜਾਊਗੀ।
ਇਹ ਭਾਜੀ? ਤੇ ਕਰ ਦਿਓ ਭਾਜੀ ਫੇਰ।
ਹਾਂਜੀ, ਉੱਤੇ ਗੋਲਡ।
ਇਹ ਕਿੰਨਾ ਕੁ ਟਾਈਮ ਲੱਗੂ ਭਾਜੀ ਇਹਨੂੰ?
1 ਸਕਿੰਟ ਲੱਗੂਗਾ ਜੀ।
ਯਾਰ, ਕਦੇ ਸੋਨਾ ਲਾਹ ਨਾ ਲਈਂ ਮੇਰਾ।
ਨਹੀਂ ਲਹਿੰਦਾ ਜੀ, ਨਹੀਂ ਲਹਿੰਦਾ।
ਮੁੜ ਕੇ ਭਰਾਵਾ ਝਾੜੂ ਨਾਲ ਇਕੱਠਾ ਕਰਦਾ ਫਿਰੂੰ।
ਇਹ ਝਾੜੂ।
ਮੁੜ ਕੇ ਭਾਜੀ ਕਹੂੰਗਾ ਵੀ ਚੱਲ ਝਾੜੂ ਨਾਲ ਬਾਅਦ ਚੋਂ ਕਰ ਲਵਾਂ ਇਕੱਠਾ। ਭਾਜੀ, ਇਦਾਂ ਤਾਂ ਨਹੀਂ ਜਿਹੜਾ ਮੁੰਦੀਆਂ ਤੋਂ ਲੱਥਾ ਹੁੰਦਾ ਉਹ?
ਨਹੀਂ, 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 ਇਹ ਤਾਂ ਮੈਂ ਤੁਹਾਡੀ ਸੇਵਾ ਕਰਨ ਲੱਗਾ ਜੀ।
ਅੱਛਾ, ਫ੍ਰੀ ਸੇਵਾ।
ਫ੍ਰੀ ਸੇਵਾ।
ਵੀਡੀਓ ਦੇ ਚੱਕਰ 'ਚ। ਇਦਾਂ ਕਈ ਵੇਲੇ ਭਰਾ ਮਾਣ ਤਾਣ ਵੀ ਹੋ ਜਾਂਦਾ ਬੰਦੇ ਦਾ।
ਹਾਂਜੀ, ਹੁਣ ਤੁਸੀਂ ਪਹਿਲਾਂ ਇਹਦੀ ਫੋਟੋ ਖਿੱਚਣੀ ਤਾਂ ਖਿੱਚ ਲਓ।
ਹਾਂ, ਆਹ ਦੇਖੋ ਜੀ, ਆਹ ਮੁੰਦੀ ਭਾਜੀ ਸਾਫ਼ ਕਰਨ ਲੱਗਾ ਆਪਣੀ, ਤੇ ਇਹ ਤੋਂ ਹੁਣ ਸਾਫ਼ ਕਰਾਉਂਦੇ ਆ। ਤੇ ਮੈਨੂੰ ਕਹਿੰਦਾ ਪਹਿਲਾਂ ਵਰਗਾ ਰੰਗ ਹੋ ਜਾਊਗਾ। ਮੈਂ ਕਿਹਾ ਚੱਲ ਦੇਖ ਲੈਂਦੇ ਭਰਾ। ਕਦੇ ਬੀਬੀ ਜਾ ਕੇ ਗਾਲਾਂ ਹੀ ਨਾ ਕੱਢੇ, ਓਏ ਮੁੰਦੀ ਹਲਕੀ ਕਰਾਇਆ। ਲੈ ਵੀ। ਲੈ ਵੀ ਭਾਜੀ ਨੇ ਆਪਣੀ ਕਰਤੀ ਆ ਮੁੰਦੀ ਸਾਫ਼। ਉਹਦੇ ਵਿੱਚ ਸਿੱਟੀ ਸੀਗੀ, ਉਹ ਅੱਗ ਜਿਹੀ ਚੱਲਦੀ, ਮੈਂ ਤਾਂ ਨਹੀਂ ਵੀਡੀਓ ਬਣਾਈ। ਲੈ ਵੀ ਆਈ ਚਮਕ।
ਹਾਂਜੀ।
ਭਾਜੀ, ਹਲਕੀ ਹੋਈ ਲੱਗਦੀ ਆ।
ਨਹੀਂ ਜੀ, ਨਹੀਂ।
ਨਹੀਂ, ਨਹੀਂ ਭਾਜੀ, ਅੱਧੀ ਰਹਿ ਗਈ ਯਾਰ। ਨਹੀਂ, ਨਹੀਂ, ਸ਼ੁਗਲ ਮੇਲਾ ਕਰਦੇ, ਭਰਾ ਆ ਆਪਣਾ।
ਬਿਲਕੁਲ ਸਹੀ, ਹਾਂਜੀ।
ਭਾਜੀ, ਮੰਮੀ ਮੇਰੀ ਨੇ ਵੀਡੀਓ ਦੇਖ ਲੈਣੀ, ਮੈਨੂੰ ਕੁੱਟੇ ਨਾ ਯਾਰ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਪਾਓ ਤੁਸੀਂ।
ਨਹੀਂ, ਤੂੰ ਦੱਸ ਦਊਂਗਾ ਨਾ ਵੀ ਸਹੀ ਆ ਨਾ?
ਜ਼ਿੰਮੇਵਾਰੀ ਸਾਡੀ। ਹਾਂਜੀ, ਬਿਲਕੁਲ ਸਹੀ ਹੈ ਜੀ।
ਬਸ ਠੀਕ ਆ ਭਰਾ ਫਿਰ। ਚਲੋ ਠੀਕ ਆ ਦੋਸਤੋ, ਕਿੱਦਾਂ ਦਾ ਲੱਗਾ ਵਲੌਗ ਤੁਹਾਨੂੰ ਇਹ ਦੱਸਿਓ ਜਰੂਰ।